ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਕਿਸਾਨ ਵੀਰੋ, ਆਪਾਂ ਆਪਣੇ ਪਿੰਡ ਚੋਂ ਬਣਾ ਰਹੇ ਹਾਂ ਤੇ ਇੱਕ ਘਰੇਲੂ ਪਰਿਵਾਰ ਕੋਲੇ ਇੱਕ ਅੱਸਰ ਝੋਟੀ ਝੋਟੀ ਵਿਕਾਊ ਹੈ ਜੀ। ਉਮਰ ਅੰਦਾਜ਼ਾ ਬਾਈ ਤੋਂ ਪੁੱਛ ਲਾਂਗੇ, ਬਾਕੀ ਜਿਹੜਾ ਜ਼ਿਆਦਾਤਰ ਘਰੇ ਬਾਈ ਜੀ ਕਹਿੰਦੇ ਵੀ ਜਿਹੜੇ ਦੱਸਣ ਮੁਤਾਬਕ ਆਪਾਂ ਗੱਲਾਂ ਬਾਤਾਂ ਕੀਤੀਆਂ, ਬਾਈ ਜੀ ਕਹਿੰਦੇ ਆਪਣੇ ਬੁੜੀਆਂ ਹੀ ਪਸ਼ੂ ਸਾਂਭਦੀਆਂ। ਤੇ ਆਪਣਾ ਬਾਈ ਜੀ ਦਾ ਮੇਰਾ ਪਿੰਡ ਦੇ ਕਰਕੇ ਮੈਨੂੰ ਸਾਰਾ ਪਤਾ ਵੀ ਬਾਈ ਜੀ ਆਪ ਮਸ਼ੀਨਾਂ ਦਾ ਕੰਮ ਕਰਦੇ, ਕੰਪੈਨ ਵੀ ਹੈ ਤੇ ਵਾਹੀ ਵੂਹੀ ਖੁੱਲ੍ਹੀ ਹੈ। ਤੇ ਪਸ਼ੂ ਕਿਸਾਨ ਵੀਰੋ ਆਪਾਂ ਤੁਹਾਨੂੰ ਸਾਰੇ ਹੀ ਵਿਖਾ ਦਿੰਦੇ ਆ ਬਾਈ ਦੇ ਵੀ ਲਿੱਸੇ ਆ ਪਸ਼ੂ ਸਾਰੇ ਹੀ, ਠੀਕ ਹੈ ਵੀ ਗਰਮੀ ਆ ਕੁਛ ਤਾਂ, ਤੇ ਕੁਛ ਜਿਵੇਂ ਗਾਂ ਵੀ ਚੰਗੀ ਹੈ, ਥੋੜ੍ਹੀ ਜਿਹੀ ਫਿੱਕੀ ਲਿੱਸੀ ਹੈ, ਮੈਂਹ ਬੂਰੀ ਹੈ ਤੇ ਆਹ ਕੱਟੀਆਂ ਤੇ ਇਹ ਵੀ ਲਿੱਸੀਆਂ, ਤੇ ਕੋਈ ਮਜਬੂਰੀ ਬਣ ਗਈ ਬਾਈ ਜਿਹੜੇ ਕਰਕੇ। ਚਲੋ ਬਾਕੀ ਆਪਾਂ ਜ਼ਿਆਦਾ ਗੱਲਾਂ ਬਾਤਾਂ ਆਪਾਂ ਬਾਈ ਜੀ ਤੋਂ ਪੁੱਛ ਕੇ ਤੁਹਾਨੂੰ ਦੱਸਾਂਗੇ। ਤੇ ਮਜਬੂਰੀ ਕਰ ਗਈ, ਮਜਬੂਰੀ ਕਾਰਨ ਕੋਈ ਬਣ ਗਈ ਤਾਂ ਹੀ ਵੇਚਦੇ ਆ ਬਾਈ ਜੀ। ਇੱਕ ਸੋਹਣੀ ਝੋਟੀ ਹੈ ਜੀ, ਸਾਰੀ ਜੈਡ ਬਲੈਕ ਆ ਬਾਈ ਜੀ, ਕੋਈ ਮੱਥੇ ਤੇ ਫੁੱਲ ਨਹੀਂ, ਕੁੰਡੀ ਹੈ, ਚਾਰ ਹੀ ਥਣ ਆ ਜਿਹੜੇ ਆਪਾਂ ਵੇਖ ਲਏ ਆ, ਤੇ ਪੂਛ ਤੇ ਐਵੇਂ ਆਖ ਗਏ ਵੀ ਚਾਰ ਕਵਾਲ ਆ ਜਿਹੜੇ ਕਾਲੇ ਆ। ਕਿਸਾਨ ਵੀਰੋ ਆਪਾਂ ਤੁਹਾਨੂੰ ਵਿਖਾ ਦਿੰਨੇ ਆ। ਹਾਈਟ ਲੈਂਥ ਜਿਹੜੀ ਹੈ ਮੀਡੀਅਮ ਹੈ, ਕੋਈ ਬਹੁਤੀ ਆਪਾਂ ਕਹਿ ਨਹੀਂ ਸਕਦੇ ਵੀ ਨਾ ਰਾਜੀ ਹੈ ਤੇ ਨਾ ਬਾਹਲੀ ਕੋਈ ਉੱਚੀ ਹੈ। ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਤੁਹਾਨੂੰ ਬਾਈ ਜੀ ਤੋਂ ਲੈ ਕੇ ਦੇ ਦਿੰਨੇ ਆ ਕਿਸਾਨ ਵੀਰੋ। ਤੇ ਇੱਕ ਘਰੇਲੂ ਪਰਿਵਾਰ ਹੈ। ਆਜੋ ਬਾਈ ਜੀ, ਤੋਰ ਕੇ ਆਪਾਂ ਕਿਸਾਨ ਵੀਰੋ ਤੁਹਾਨੂੰ ਨਹੀਂ ਵਿਖਾਉਂਦੇ। ਇੱਕ ਤਾਂ ਥਾਂ ਬਾਈ ਜੀ ਦਾ ਥੋੜ੍ਹਾ ਜਿਹਾ ਭੀੜਾ ਤੇ ਟਰੈਕਟਰ ਖੜਾ, ਜਾਂ ਮੇਰੇ ਤੋਂ ਪਸ਼ੂ ਨਾ ਥੋੜ੍ਹੇ ਜਿਹੇ ਡਰਦੇ ਆ, ਜਿਵੇਂ ਆਪ ਤੁਹਾਨੂੰ ਵਿਖਾਈ ਦਿੱਤਾ ਕਿਸਾਨ ਵੀਰੋ, ਤੇ ਤਾਂ ਕਰਕੇ ਆਪਾਂ ਤੋਰ ਕੇ ਨਹੀਂ ਵਿਖਾਉਂਦੇ। ਕੋਈ ਲੰਗ ਨਹੀਂ, ਕੁਛ ਨਹੀਂ, ਵਧੀਆ ਝੋਟੀ ਹੈ, ਚਾਲ ਚੂਲ ਘੋੜੇ ਵਰਗੀ ਹੈ। ਜਦੋਂ ਮੈਂ ਉੱਧਰ ਹੁੰਦਾ ਉੱਧਰ ਹੋ ਜਾਂਦੀ, ਤਾਂ ਕਰਕੇ ਆਪਾਂ ਤੋਰ ਕੇ ਨਹੀਂ ਵਿਖਾਉਂਦੇ, ਡਰਦੀ ਹੈ ਥੋੜ੍ਹੀ ਜਿਹੀ ਕੈਮਰੇ ਤੋਂ। ਤੇ ਜ਼ਿਆਦਾ ਜਾਣਕਾਰੀ ਜਿਹੜੀ ਬਾਈ ਜੀ ਤੋਂ ਲੈ ਕੇ ਦਿੰਦੇ ਆ। ਆਜੋ ਬਾਈ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਜੀ ਨਾਂ ਦੱਸਿਓ ਬਾਈ ਜੀ।
ਮੇਰਾ ਨਾਮ ਬਾਈ ਜੀ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਕੀਪਾ ਹੈ ਜੀ ਬਾਈ ਦਾ ਨਾਂ। ਤੇ ਬਾਈ ਜੀ ਜਿਹੜੀ ਆਪਾਂ ਇਹ ਝੋਟੀ ਵੇਚ ਰਹੇ ਹਾਂ, ਇਹਦੀ ਡਿਟੇਲ ਦੱਸੋ ਬਾਈ ਜੀ, ਇਹ ਕਿੰਨੀ ਕੁ ਉਮਰ ਹੈ?
ਹਾਂਜੀ, ਇਹਦੀ ਬਾਈ ਜੀ ਢਾਈ ਤੋਂ ਤਿੰਨ ਸਾਲ ਤੱਕ।
ਠੀਕ ਹੈ ਜੀ, ਢਾਈ ਤੋਂ ਤਿੰਨ ਸਾਲ ਉਮਰ ਹੋਊਗੀ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਕਿਸਾਨ ਵੀਰੋ ਅੰਦਾਜ਼ਾ ਹੀ ਹੁੰਦਾ ਬਈ ਨਾਰਮਲ ਕਿਸਾਨ ਹੈ ਇੱਕ ਵੀਰ ਬਾਈ ਜੀ, ਨਾਰਮਲ ਜ਼ਿਮੀਂਦਾਰਾ ਪਰਿਵਾਰ ਹੈ। ਜ਼ਿਆਦਾਤਰ ਜਿਹੜੇ ਪਸ਼ੂ ਆ ਬਾਈ ਜੀ ਨੇ ਦੱਸਿਆ ਵੀ ਬੁੜੀਆਂ ਹੀ ਸਾਂਭਦੀਆਂ। ਤੇ ਇਹ ਵੀਰ ਪਹਿਲਾਂ ਆਪਾਂ ਕੋਈ ਇਹਨੂੰ ਟੀਕਾ ਭਰਾਇਆ?
ਨਹੀਂ ਜੀ, ਇਹਨੂੰ ਹੁਣ ਮਹੀਨਾ ਹੋ ਗਿਆ ਜੀ ਇੱਕ ਟੀਕਾ ਭਰਾਏ ਨੂੰ।
ਅੱਛਾ ਅੱਛਾ, ਵੀ ਇਹ ਇੱਕ ਹੀ ਟੀਕਾ ਭਰਾਇਆ ਪਹਿਲੀ ਵਾਰ ਤੇ ਉਹਨੂੰ ਮਹੀਨਾ ਹੋ ਗਿਆ, ਉਦੋਂ ਬਾਅਦ ਕੋਈ ਬੋਲੀ ਰੰਭੀ ਨਹੀਂ ਗੀ।
ਪਹਿਲਾਂ ਹੀ ਭਰਾਇਆ ਟੀਕਾ, ਪਹਿਲਾਂ ਹੀ ਭਰਾਇਆ। ਹਾਂ, ਨਹੀਂ ਨਹੀਂ ਜੀ, ਉਦੋਂ ਬਾਅਦ ਨਹੀਂ,
ਹਾਂ ਵੀ ਇਹ ਚੈੱਕ 'ਚ ਤਾਂ ਬਾਈ ਜੀ ਆਉਂਦੀ ਨਹੀਂ।
ਆਪਾਂ ਖਾਲੀ ਕਰਕੇ ਦੇਣੀ ਜੀ।
ਠੀਕ ਹੈ ਜੀ,
ਤੇ ਇੱਕ ਕਿਰਪਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀ ਮੇਰੇ ਮੈਂ ਕਾਟੂ ਬੰਦੇ ਨੂੰ ਨਹੀਂ ਦੇਣੀ, ਮੈਨੂੰ ਹਜ਼ਾਰ ਖੰਡ ਸਸਤੀ ਦੇਣੀ ਪੈ ਜੇ, ਜਿਹੜਾ ਘਰੇ ਸਾਂਭੂਗਾ ਮੈਂ ਉਹਨੂੰ ਦੇਣੀ ਹੈ, ਉਹੀ ਮੇਰੇ ਨਾਲ ਸੰਪਰਕ ਬੰਦਾ ਕਰੇ, ਜਾਣੀ ਕਾਟੂ ਮਾਲ ਵਾਲਾ ਮੇਰੇ ਨਾਲ ਸੰਪਰਕ ਨਾ ਕਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਾਕੀ ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਬਾਕੀ ਤੁਹਾਨੂੰ ਕਿਸਾਨ ਵੀਰੋ ਆਪਾਂ ਜਿਹੜੀ ਵੀਡੀਓ ਆ ਬਣਾ ਕੇ ਜਿਹੜੀ ਆਪਾਂ ਚੈਨਲ ਤੇ ਅਪਲੋਡ ਕਰਾਂਗੇ ਤੇ ਬਾਈ ਜੀ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਤੁਹਾਨੂੰ ਜਿਹੜਾ ਆਪਾਂ ਸਕਰੀਨ ਤੇ ਮੈਂਸ਼ਨ ਕਰਾਂਗੇ। ਤੇ ਬਾਈ ਜੀ ਨੇ ਸਾਰੀ ਕਹਾਣੀ ਤੁਹਾਨੂੰ ਦੱਸਤੀ ਹੈ ਕਿਸਾਨ ਵੀਰੋ ਵੀ ਇਹ ਪਹਿਲਾ ਹੀ ਟੀਕਾ ਭਰਾਇਆ ਹੋਇਆ ਮਹੀਨੇ ਇੱਕ ਦਾ। ਥਣ ਥੁਣ ਸੋਹਣੇ, ਚਾਰ ਹੀ ਥਣ ਹੈ ਕਿਸਾਨ ਵੀਰੋ, ਚਾਰ ਹੀ ਥਣ ਹੈ ਤੇ ਸੋਹਣੇ ਆ ਥਣ ਥੁਣ ਤਾਂ, ਬਾਕੀ ਥੋੜੀ ਝੋਟੀ ਡਰਦੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਹਾਈਟ ਲੈਂਥ ਮੀਡੀਅਮ ਹੈ, ਨਾ ਬਾਹਲੀ ਵੱਡੀ ਹੈ ਤੇ ਨਾ ਛੋਟੀ ਹੈ। ਪਸ਼ੂ ਤਕਰੀਬਨ ਬਾਈ ਜੀ ਦੇ ਪਹਿਲਾਂ ਹੀ ਲਿੱਸੇ ਆ ਸਾਰੇ ਹੀ, ਤੇ ਇਹ ਵੀ ਝੋਟੀ ਕੋਈ ਬਹੁਤੀ ਰਾਜੀ ਨਹੀਂ, ਵੀ ਇੱਕ ਨਾਰਮਲ ਆ। ਮੇਰੇ ਅੰਦਾਜ਼ਾ ਵੀ ਜੇ ਕੋਈ ਸਾਂਭਣ ਵਾਲਾ ਵੀਰ ਲੈ ਜਾਵੇ ਤੇ ਝੋਟੀ ਗਾਂ ਚੰਗੇ ਰੁਪਈਏ, ਜਿਵੇਂ ਅੱਜ ਕੱਲ੍ਹ ਮੈਂਹ ਦੀ ਮਾਰਕੀਟ ਹੈ, ਝੋਟੀ ਚੰਗੀ ਬਣ ਸਕਦੀ ਹੈ ਕਿਸਾਨ ਵੀਰੋ। ਤੇ ਜਿਹੜਾ ਬਾਈ ਜੀ ਨੇ ਗੱਲਬਾਤ ਆਪਣੇ ਨੂੰ ਦੱਸੀ ਹੈ ਵੀ ਕਿਸਾਨ ਵੀਰੋ, ਕੋਈ ਕਾਟੂ ਮਾਲ ਵਾਲਾ ਸੰਪਰਕ ਨਾ ਕਰੇ, ਕੋਈ ਰੱਖਣ ਵਾਲਾ ਭਰਾ ਸੰਪਰਕ ਕਰੇ ਜਾਂ ਜਿਹੜਾ ਕੋਈ ਸਾਂਭ ਲਵੇ। ਤੇ ਬਾਕੀ ਜਿਹੜੀ ਜਾਣਕਾਰੀ ਆਪਾਂ ਤੁਹਾਨੂੰ ਲੈਤੀ ਹੈ ਕਿਸਾਨ ਵੀਰੋ, ਬਾਈ ਜੀ ਦਾ ਜਿਹੜਾ ਨੰਬਰ ਹੈ ਆਪਾਂ ਸਕਰੀਨ ਤੇ ਮੈਂਸ਼ਨ ਕਰਾਂਗੇ। ਕੋਈ ਵੀ ਕਿਸੇ ਭਰਾ ਨੂੰ ਜਚੇ, ਆਪਦਾ ਮੁੱਲ ਬਾਈ ਜੀ ਤੋਂ ਆਪਾਂ ਪੁੱਛ ਲੈਂਦੇ ਹਾਂ ਕਿੰਨਾ ਹੈ, ਤੇ ਉਹ ਆਪਾਂ ਤੁਸੀਂ ਆਪਦਾ ਕੰਟੈਕਟ ਕਰਕੇ ਮੁੱਲ ਭਾਅ ਕਰਕੇ ਬਾਈ ਜੀ ਨਾਲ ਜਿਹੜੀ ਝੋਟੀ ਹੈ ਖਰੀਦ ਸਕਦੇ ਆ। ਕੀ ਰੇਟ ਕਰਾਂਗੇ ਬਾਈ ਜੀ?
ਬਾਈ ਜੀ ਬਿਆਲੀ ਹਜ਼ਾਰ ਰੁਪਈਆ ਵਾ।
ਬਿਆਲੀ ਹਜ਼ਾਰ ਰੁਪਈਆ ਮੁੱਲ ਹੈ ਜੀ।
ਹਾਂਜੀ।
ਕਿਸਾਨ ਵੀਰੋ, ਮੁੱਲ ਜਿਹੜਾ ਚਲੋ ਹਰੇਕ ਵੀਰ ਦਾ ਰੱਖਣ ਦਾ ਹੱਕ ਹੁੰਦਾ, ਕੋਈ ਵੀ ਕਿਸਾਨ ਵੀਰ ਮੁੱਲ ਜਿਹੜਾ ਕੀਤਾ ਉਹ ਫਿਕਸ ਨਹੀਂ ਹੁੰਦਾ। ਤੇ ਆਪਦਾ ਤੁਸੀਂ ਜਿਹੜੇ ਪੁੱਗੇ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ ਤੇ ਸੌਦਾ ਪੁੱਗੇ ਦਾ ਜੀ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।